N P R ਨੇ ਅੱਜ ਇੱਕ ਸਟੋਰੀ ਰਨ ਕੀਤੀ ਆ ਕਿ ਕਿਸ ਤਰ੍ਹਾਂ ਯੂ ਐਸ ਏ ਦਾ ਇੱਕ ਜਿਹੜਾ ਮਰੀਨ ਆ, ਅ, ਉਹਦੇ ਫਾਦਰ ਨੂੰ ਅ, ਕਿੰਨੇ ਧੱਕੇ ਦੇ ਨਾਲ ਇਮੀਗ੍ਰੇਸ਼ਨ ਵਾਲਿਆਂ ਨੇ ਅਰੈਸਟ ਕੀਤਾ, ਧੱਕੇ ਮੁੱਕੇ ਮਾਰੇ, ਉਹਦੇ ਕੜੀਆਂ ਲਾ ਦਿੱਤੀਆਂ।
ਜੀ।
ਇਹ ਸੈਂਟਾ ਐਨਾ ਦੀ ਆ, ਇਹ ਅ, ਸੈਂਟਾ ਐਨਾ ਕੈਲਾ ਅ, ਜਿਹੜੀ California ਇੱਥੇ ਜਿਹੜੀ ਵਾਪਰੀ ਹੈਗੀ ਆ। ਅ, ਐਲਹੈਂਡਰੋ ਬਰਾਂਕੋ ਅ, ਕਹਿੰਦੇ ਭਈ ਅ, ਉਹਨੂੰ ਜਿਹੜਾ ਅਰੈਸਟ ਕਰਨ ਆਏ, ਅ, ਨੋ, ਉਹ ਉਹਦਾ ਫਾਦਰ ਆ, ਅ, ਇਹ ਪੱਚੀ ਸਾਲਾਂ ਦਾ ਨੌਜਵਾਨ ਆ ਜੋ ਯੂ ਐਸ ਦੇ ਵਿੱਚ ਮਰੀਨ ਵੈਟਰਨ ਆ ਤੇ ਉਹਦੇ ਜਿਹੜੇ ਦੋ ਯੰਗ ਬ੍ਰਦਰ ਆ ਉਹ ਵੀ ਮਰੀਨਸ ਚ ਆ। ਸੋ ਬੰਦਾ ਅਮਰੀਕਾ ਦੇ ਵਿੱਚ, ਉਹਦੇ ਤਿੰਨ ਬੱਚੇ ਯੂ ਐਸ ਦੀ ਆਰਮੀ ਦੇ ਵਿੱਚ ਹੈਗੇ ਆ, ਮਰੀਨਸ ਆ, ਤੇ ਉਹਦਾ ਫਾਦਰ ਗਾਰਡਨਿੰਗ ਕਰ ਰਿਹਾ ਸੀ ਇੱਕ ਜਗ੍ਹਾ ਤੇ ਜਦੋਂ ਉੱਥੇ ਜਾ ਕੇ ਇਮੀਗ੍ਰੇਸ਼ਨ ਵਾਲਿਆਂ ਨੇ ਉਹਨੂੰ ਜੱਫਾ ਮਾਰ ਕੇ ਸਿੱਟ ਲਿਆ। ਬਾਅਦ ਦੇ ਵਿੱਚ ਇਹ ਕਹਿਤਾ ਵੀ ਜੀ ਉਹ ਜਿਹੜਾ ਵੀਡ ਕਟਰ ਸੀ ਉਸ ਨੇ ਅਹ, ਜੋ ਆਈਸ ਵਾਲੇ ਏਜੰਟ ਸੀ ਉਹਨਾਂ ਦੇ ਉੱਤੇ ਸਿੱਟਿਆ, ਜਦ ਕਿ ਵੀਡੀਓਜ਼ ਆਈ ਇਦਾਂ ਦਾ ਕੋਈ ਪ੍ਰੂਫ ਦਿਸਿਆ ਨਹੀਂ ਹੈਗਾ। ਸੋ ਉਸ ਵੀਡੀਓ ਦੇ ਮੁਤਾਬਕ ਇਹ ਜੋ ਮਰੀਨ ਆ ਇਹ ਕਹਿ ਰਿਹਾ ਵੀ ਮੇਰਾ ਫਾਦਰ ਉੱਨੀ ਸੌ ਨੱਬੇ ਤੋਂ ਅਮਰੀਕਾ 'ਚ ਰਹਿ ਰਿਹਾ ਆ, ਪੈਂਤੀ ਸਾਲ ਹੋ ਗਏ। ਉਹ ਇਹ ਗੱਲ ਬਿਲਕੁਲ ਸਹੀ ਆ ਵੀ ਉਹਦਾ ਜਿਹੜਾ ਲੀਗਲ ਸਟੇਟਸ ਨਹੀਂ ਸੀ, ਉਹ ਐਂਟਰ ਹੋਇਆ ਸੀ ਇਲੀਗਲੀ, ਪਰ ਪੈਂਤੀ ਸਾਲਾਂ 'ਚੋਂ ਇੱਥੇ ਰਹਿ ਰਿਹਾ, ਕੋਈ ਕ੍ਰਿਮੀਨਲ ਰੈਕੋਰਡ ਨਹੀਂ। ਉਹਨਾਂ ਆਪਣੇ ਤਿੰਨ ਬੱਚਿਆਂ ਨੂੰ ਪੜ੍ਹਾਇਆ ਤੇ ਤਿੰਨਾਂ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ। ਸੋ ਉਹ ਤਿੰਨਾਂ ਨੇ ਜਿਹੜਾ ਸੀਗਾ ਇੱਕ ਕੋਈ ਪ੍ਰੋਗਰਾਮ ਹੁੰਦਾ ਪੈਰੋਲ ਇਨ ਪਲੇਸ ਕਰਕੇ, ਜਿਹਦੇ ਵਿੱਚ ਜਿਹੜੇ ਮਿਲਟਰੀ ਦੇ ਮੈਂਬਰਸ ਆ ਜਾਂ ਜਿਹੜੇ ਉਹਨਾਂ ਦੇ ਰਿਲੇਟਿਵਸ ਆ ਉਹਨਾਂ ਨੂੰ ਇਮੀਗ੍ਰੇਸ਼ਨ ਸਟੇਟਸ ਦਿੱਤਾ ਜਾ ਸਕਦਾ ਹੈਗਾ। ਉਹ ਕਹਿੰਦਾ, ਉਹਨਾਂ ਦਾ ਜਿਹੜਾ ਮੁੰਡਾ ਆ ਐਲਹੈਂਡਰੋ, ਉਹ ਕਹਿੰਦਾ ਵੀ ਮੈਂ ਆਲਰੇਡੀ ਇਹਦੇ ਉੱਤੇ ਵਰਕਆਊਟ ਕਰ ਰਿਹਾ ਸੀ ਪੇਪਰ ਵਰਕ ਸਾਰਾ ਆਪਣੇ ਫਾਦਰ ਦਾ, ਅਹ ਭਈ ਉਹ ਉਹਨੂੰ ਜਿਹੜਾ ਇਮੀਗ੍ਰੇਸ਼ਨ ਸਟੇਟਸ ਇੱਥੇ ਮਿਲ ਜਾਏ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਿਨ ਅਹ ਤੇ ਨਾਰਸਿਸੋ ਅਹ ਨੇ ਕਿਹਾ ਭਈ ਅਹ ਇਹ ਜੋ ਅਹ ਘਟਨਾ ਵਾਪਰੀ ਹੈਗੀ ਆ, ਇਹਦੇ ਵਿੱਚ ਜਿਹੜੇ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ ਉਹਨਾਂ ਆਈਸ ਵਾਲਿਆਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਵੀਡ ਵੈਕਰ ਸਿੱਟਿਆ ਸੀਗਾ, ਅਹ ਜਦ ਕਿ ਜੋ ਵੀਡੀਓ ਆ ਰਹੀ ਆ ਉਹਦੇ ਵਿੱਚ ਕਿਤੇ ਵੀ ਇਹ ਦੇਖਿਆ ਨਹੀਂ ਜਾ ਸਕਦਾ ਹੈਗਾ। ਸੋ ਉਹ ਤੋਂ ਬਾਅਦ ਜਿਹੜੇ ਤਿੰਨੇ ਹੀ ਉਹਦੇ ਮੁੰਡੇ ਆ ਜੋ ਯੂ ਐਸ ਦੇ ਮਰੀਨਸ ਆ, ਉਹ ਕਹਿੰਦੇ ਵੀ ਅਸੀਂ ਯੂ ਐਸ ਦੇ ਲੋਕਾਂ ਦੀ ਸੇਫਟੀ ਦੇ ਲਈ ਇਹ ਫੌਜ ਜੁਆਇਨ ਕੀਤੀ ਹੈਗੀ ਆ ਤੇ ਫੌਜ ਦੇ ਵਿੱਚ ਉਹ ਕੰਮ ਕਰਦੇ ਆ, ਤੇ ਉਹ ਕਹਿੰਦੇ ਵੀ ਜੇ ਸਾਡੇ ਫਾਦਰ ਨਾਲ ਇਦਾਂ ਦਾ ਵਾਪਰਿਆ ਇਹ ਤਾਂ ਸਾਨੂੰ ਬਹੁਤ ਜਿਹੜੀ ਸ਼ਰਮ ਵਾਲੀ ਗੱਲ ਹੈਗੀ ਆ। ਸੋ ਐਨ ਪੀ ਆਰ ਨੇ ਕਾਫੀ ਜ਼ਿਆਦਾ ਅਹ, ਜਿਹੜੀ ਅਹ, ਕਾਫੀ ਲੰਮੀ ਸਟੋਰੀ ਆ, ਅਹ, ਕਿਉਂਕਿ ਸਮਾਂ ਆਪਣੇ ਕੋਲ ਘੱਟ ਆ, ਅਹ, ਪੂਰੀ ਇੰਟਰਵਿਊ ਜਿਹੜੀ ਆ ਉਹਦੇ ਨਾਲ ਐਲਹੈਂਡਰੋ ਦੇ ਨਾਲ ਜੋ ਕੀਤੀ ਆ ਉਹ ਛਾਪੀ ਹੈਗੀ ਆ।
ਜੀ।